Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਖਵਾਜਾ ਪੀਰ ਜੀ ਦਾ ਇੱਕ ਐਸਾ ਵਿਧੀ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹਦੇ ਨਾਲ ਘਰ ਦੇ ਵਿੱਚ ਜਿੰਨੀਆਂ ਵੀ ਇੱਲ ਬਲਾਵਾਂ ਆ, ਉਹਨਾਂ ਤੋਂ ਰੱਖਿਆ ਵਾਸਤੇ ਇੱਕ ਖਵਾਜਾ ਪੀਰ ਜੀ ਦਾ ਜਲ ਕਿੱਦਾਂ ਤਿਆਰ ਕੀਤਾ ਜਾਂਦਾ, ਉਹਦੀ ਮੈਂ ਵਿਧੀ ਦੱਸੂੰਗਾ। ਇੱਕ ਛੋਟਾ ਜਿਹਾ ਉਹਦੇ ਤੇ ਕਲਮਾ ਪੜ੍ਹਨਾ ਹੈ ਖਵਾਜਾ ਪੀਰ ਜੀ ਦਾ। ਕਲਮਾ ਪੜ੍ਹ ਕੇ ਜਦੋਂ ਜਿਹੜਾ ਜਲ ਹੈ ਤੁਸੀਂ ਆਪਣੇ ਘਰ ਦੇ ਵਿੱਚ ਛਿੜਕੋਗੇ, ਤੁਹਾਡਾ ਘਰ ਜਿਹੜੀ ਵੀ ਕੋਈ ਇੱਲ ਬਲਾ ਹੋਏਗੀ ਘਰ ਛੱਡ ਕੇ ਚਲੇ ਜਾਏਗੀ ਤੇ ਖਵਾਜਾ ਪੀਰ ਜੀ ਦਾ ਘਰ ਦੇ ਵਿੱਚ ਪਹਿਰਾ ਲੱਗੇਗਾ। ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵਧੇਗੀ, ਤੁਹਾਡੇ ਘਰ ਦੀਆਂ ਰੌਣਕਾਂ ਵਧਣਗੀਆਂ, ਤਰੱਕੀਆਂ 'ਚ ਜਾਓਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਖਵਾਜਾ ਪੀਰ ਜੀ ਦੇ ਜਲ ਤਿਆਰ ਕਰਨ ਦੀ ਜਿਹੜੀ ਕਲਮਾ ਤੇ ਵਿਧੀ ਜਿਹੜੀ ਪੂਰੀ ਤੁਹਾਨੂੰ ਦੱਸਾਂਗੇ, ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖਣਾ ਜੀ, ਕਿਉਂ ਕਰਕੇ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਵਿੱਚ ਰਹਿ ਜਾਂਦੀਆਂ। ਤੇ ਹੁਣ ਦੱਸੀਏ ਕਿ ਇਸ ਤਰ੍ਹਾਂ ਇਹ ਜਿਹੜਾ ਜਲ ਹੈ ਖਵਾਜਾ ਸਾਹਿਬ ਦਾ, ਕਿਉਂ ਕਰਕੇ ਖਵਾਜਾ ਸਾਹਿਬ ਤਾਂ ਆਪ ਖੁਦ ਜਲ ਦੇ ਉੱਤੇ ਵਿਰਾਜਮਾਨ ਨੇ, ਜਲ ਦੇ ਵਿੱਚ ਉਹ 24 ਘੰਟੇ ਹਾਜ਼ਰ ਨਾਜ਼ਰ ਰਹਿੰਦੇ ਨੇ। ਜੇ ਜਲ ਦੇ ਵਿੱਚ ਖਵਾਜਾ ਸਾਹਿਬ ਦਾ ਇਕੱਲਾ ਨਾਂ ਹੀ ਲੈ ਕੇ ਉਹਨਾਂ ਨੂੰ ਯਾਦ ਕਰ ਲਈਏ ਤਾਂ ਵੀ ਉਹ ਹਾਜ਼ਰ ਨਾਜ਼ਰ ਰਹਿੰਦੇ ਨੇ। ਪਰ ਇਸ ਕਲਮੇ ਦੇ ਨਾਲ ਜਿਹੜਾ ਤੁਹਾਨੂੰ ਦੱਸਾਂਗੇ, ਉਹਦੇ ਨਾਲ ਕੀ ਹੋਏਗਾ, ਇੱਕ ਤਾਂ ਖਵਾਜਾ ਸਾਹਿਬ ਉਸੇ ਸਮੇਂ ਹਾਜ਼ਰ ਨਾਜ਼ਰ ਹੋ ਜਾਣਗੇ ਤੇ ਘਰ ਦੇ ਵਿੱਚ ਪਹਿਰਾ ਲੱਗ ਜਾਏਗਾ, ਕੋਈ ਵੀ ਇੱਲ ਬਲਾ ਹੋਏਗੀ ਪਿੱਛੇ ਹਟ ਜਾਏਗੀ, ਕਾਫੀ ਤੁਹਾਡੇ ਘਰ ਤੋਂ 20 ਫੁੱਟ ਦੂਰ ਚਲੀ ਜਾਏਗੀ। ਤੇ ਇਸ ਕਲਮੇ ਦੀ, ਇਸ ਵਿਧੀ ਦੀ ਇਹ ਖਾਸੀਅਤ ਆ ਕਿ ਜਦੋਂ ਕੋਈ ਬੰਦੇ ਉੱਤੇ ਭੀੜੀ ਪੈ ਜਾਵੇ ਜਾਂ ਕੋਈ ਬੰਦਾ ਕਿਤੇ ਬਾਹਰ ਫਸਿਆ ਹੋਵੇ, ਤਾਂ ਵੀ ਜੇ ਤੁਹਾਡੇ ਕੋਲ ਜਲ ਹੈਗਾ, ਤੁਸੀਂ ਜਲ ਦੇ ਉੱਤੇ ਇਸ ਕਲਮੇ ਨੂੰ ਪੜ੍ਹ ਕੇ ਉੱਥੇ ਛਿੜਕ ਦਿਓ, ਤੁਹਾਡੀ ਉੱਥੇ ਵੀ ਰੱਖਿਆ ਹੋ ਜਾਏਗੀ। ਘਰ ਦੇ ਵਿੱਚ ਤਾਂ ਇਹ ਰੱਖਿਆ ਕਰਦਾ ਹੀ ਕਰਦਾ ਆ। ਅਗਰ ਤੁਸੀਂ ਘਰ ਤੋਂ ਬਾਹਰ ਵੀ ਹੋਵੋ, ਮੰਨ ਲਓ ਤੁਸੀਂ ਘਰ ਤੋਂ ਜਾਂ ਕਿਸੇ ਦੇ, ਜਿੱਦਾਂ ਆਪਾਂ ਅੱਜ ਕੱਲ੍ਹ ਕੀ ਕਰਦੇ ਹਾਂ, ਗਰਮੀਆਂ ਦੇ ਵਿੱਚ ਛੱਤਾਂ 'ਤੇ ਸੌਂ ਜਾਂਦੇ ਹਾਂ। ਛੱਤਾਂ 'ਤੇ ਜਦੋਂ ਸੌਣ ਲੱਗਦੇ ਹਾਂ ਰਾਤ ਨੂੰ ਕੀ ਹੁੰਦਾ ਆ, ਕੋਈ ਐਸੀ ਜਿਸ ਤਰ੍ਹਾਂ ਆਪਾਂ ਮੱਸਿਆ ਜਾਂ ਪੁੰਨਿਆ ਐਸੀ ਦਿਨ ਹੁੰਦੇ ਆ ਜਦੋਂ ਚੀਜ਼ਾਂ ਬਾਹਰ ਘੁੰਮਦੀਆਂ ਰਹਿੰਦੀਆਂ, ਜਾਂ ਉੱਦਾਂ ਵੀ ਕੋਈ ਕਿਸੇ ਉੱਤੇ ਕੋਈ ਕਿਸੇ ਨੇ ਕੋਈ ਇਲਮ ਕਰ ਦਿੱਤਾ ਤਾਂ ਚੀਜ਼ ਜਿਹੜੀ ਛੱਡ ਦਿੱਤੀ, ਤਾਂ ਜਦੋਂ ਆਪਾਂ ਜਿੱਥੇ ਆਪਾਂ ਪੂਜਾ ਕਰਦੇ ਹੁੰਦੇ ਜਾਂ ਆਪਣੇ ਕਮਰੇ 'ਚ ਕਹਿ ਲਓ, ਉੱਥੇ ਚੀਜ਼ ਨਹੀਂ ਪਹੁੰਚਦੀ, ਜਾਂ ਤੁਸੀਂ ਛੱਤ 'ਤੇ ਸੌਂਦੇ ਹੋ ਜਾਂ ਛੱਤਾਂ ਉੱਤੇ ਸੌਣ ਦੇ ਨਾਲ ਕੀ ਹੁੰਦਾ, ਫਿਰ ਉਹਨਾਂ ਨੂੰ ਆਸਾਨੀ ਮਿਲ ਜਾਂਦੀ ਹੈ।
ਛੱਤਾਂ 'ਤੇ ਸੌ ਕੇ ਜਦੋਂ ਸੌਂਦੇ ਹਾਂ, ਉੱਥੇ ਜਿਹੜੀ ਚੀਜ਼ ਹੈ ਜਲਦੀ ਵਾਰ ਕਰ ਜਾਂਦੀ ਹੈ। ਅਤੇ ਇਸ ਕਰਕੇ ਇਹ ਜਿਹੜਾ ਜਲ ਹੈ, ਤੁਸੀਂ ਸੌਣ ਲੱਗੇ ਰਾਤ ਨੂੰ ਜਦੋਂ ਸੌਣਾ, ਉੱਪਰ ਛੱਤ ਦੇ ਉੱਤੇ ਸੁੱਤੇ ਹੋ, ਤਾਂ ਤੁਸੀਂ ਖਵਾਜਾ ਸਾਹਿਬ ਜੀ ਦਾ 101 ਵਾਰ ਇਹ ਕਲਮਾ ਪੜ੍ਹ ਕੇ ਆਪਣੇ ਆਲੇ ਦੁਆਲੇ ਜਲ ਛਿੜਕ ਲੈਣਾ। ਕੋਈ ਤੁਹਾਡੇ ਰਾਤ ਨੂੰ ਤੁਹਾਡੇ ਕੋਲ ਆ ਨਹੀਂ ਸਕੇਗਾ। ਇੱਕ ਗਲਾਸ ਜਲ ਦਾ ਤੁਸੀਂ ਸਿਰਹਾਣੇ ਰੱਖ ਕੇ ਸੌਂ ਜਾਣਾ ਅਤੇ ਇੱਕ ਜਿਹੜਾ ਗਲਾਸ ਹੈ ਉਹ ਤੁਸੀਂ ਪੂਰੇ ਆਪਣੇ ਆਲੇ ਦੁਆਲੇ ਇੱਕ ਗੋਲਾ ਖਿੱਚ ਕੇ ਆਪਣੇ ਜਿੱਥੇ ਜਿੱਥੇ ਤੁਹਾਡੇ ਮੰਜੇ ਆ, ਤੁਹਾਡੇ ਮੰਜਿਆਂ ਤੱਕ ਕੋਈ ਚੀਜ਼ ਇੱਦਾਂ ਦੀ ਨਹੀਂ ਤੁਹਾਨੂੰ ਪਹੁੰਚ ਸਕਦੀ, ਨਾ ਤੁਹਾਡੇ 'ਤੇ ਕੋਈ ਵਾਰ ਕਰ ਸਕੂਗੀ। ਇਸ ਜਲ ਦੀ ਇਹ ਤਾਕਤ ਹੈ। ਇਹਨੂੰ ਜਿੱਦਾਂ ਵੀ ਅਸੀਂ ਕਹੀਏ ਕਿ ਮੰਨ ਲਓ ਕੋਈ ਰਾਤ ਨੂੰ ਉੱਦਾਂ ਬਿਮਾਰ ਠਮਾਰ ਹੋ ਗਿਆ, ਕੋਈ ਰਾਤ ਨੂੰ ਕਿਸੇ ਦੇ ਪੇਟ 'ਚ ਪ੍ਰੋਬਲਮ ਪੈ ਗਈ ਜਾਂ ਕਿਸੇ ਨੂੰ ਕੋਈ ਇੱਦਾਂ ਦੀ ਦਿੱਕਤ ਆ ਗਈ, ਤਾਂ ਵੀ ਤੁਸੀਂ ਇਸ ਕਲਮੇ ਨੂੰ ਪੜ੍ਹ ਕੇ ਉਹਨੂੰ ਜਲ ਬਣਾ ਕੇ ਪਿਲਾ ਦਿਓ, ਤਾਂ ਉਹ ਬੰਦਾ ਉਸੇ ਸਮੇਂ ਜਿਹੜਾ ਕੀ ਹੈ ਠੀਕ ਹੋ ਜਾਏਗਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਅਤੇ ਇਸ ਜਲ ਦੀ ਬਹੁਤ ਵੱਡੀ ਤਾਕਤ ਹੈ ਦੋਸਤੋ। ਜੇ ਇਸ ਜਲ ਨੂੰ ਅਸੀਂ ਸਿੱਧ ਕਰ ਲਿੱਤੇ, ਜਲ ਨੂੰ ਸਿੱਧ ਕਰਕੇ ਆਪਾਂ ਕਲਮਾ ਪੜ੍ਹ ਕੇ ਕਰਦੇ ਹਾਂ, ਫਿਰ ਤਾਂ ਇਹ ਅੰਮ੍ਰਿਤ ਬਣ ਜਾਂਦਾ ਹੈ, ਫਿਰ ਸਾਨੂੰ ਡਰਨ ਦੀ ਲੋੜ ਨਹੀਂ। ਅਤੇ ਦੋਸਤੋ, ਖਵਾਜਾ ਸਾਹਿਬ ਜੀ ਦਾ ਇਹ ਜਿਹੜਾ ਜਲ ਹੈ ਬਹੁਤ ਪਾਵਰਫੁਲ, ਬਹੁਤ ਸ਼ਕਤੀਸ਼ਾਲੀ ਜਲ ਹੈ। ਇਹਨੂੰ ਤੁਸੀਂ ਕਿਤੇ ਵੀ ਵਰਤ ਸਕਦੇ ਹੋ, ਕਿਤੇ ਦੁਕਾਨ, ਫੈਕਟਰੀ, ਕਿਤੇ ਵੀ, ਠੀਕ ਹੈ। ਜਿੱਦਾਂ ਤੁਹਾਨੂੰ ਦੱਸਿਆ ਕਿ ਉਹਨੂੰ ਪੜ੍ਹ ਕੇ ਉਹਦੇ ਉੱਤੇ ਤਾਂ ਤੁਸੀਂ ਕਰ ਲੈਣਾ, ਤੁਹਾਨੂੰ ਉਸੇ ਸਮੇਂ ਖਵਾਜਾ ਸਾਹਿਬ ਹਾਜ਼ਰ ਨਾਜ਼ਰ ਰਹਿਣਗੇ। ਕਲਮਾ ਵੀ ਕੋਈ ਵੱਡਾ ਨਹੀਂ ਗਾ, ਛੋਟਾ ਜਿਹਾ ਕਲਮਾ ਆ, ਠੀਕ ਹੈ। ਤਾਂ ਪਹਿਲਾਂ ਤੁਸੀਂ ਹੁਣ ਕਲਮਾ ਸੁਣ ਲਓ ਜਿਹੜਾ ਆਪਾਂ ਪਹਿਲਾਂ ਤਾਂ ਤੁਸੀਂ ਪਾਣੀ ਦਾ ਇੱਕ ਗਲਾਸ ਲੈ ਲੈਣਾ, ਪਾਣੀ ਦਾ ਗਲਾਸ ਸੁੱਚਾ ਲੈਣਾ, ਇੱਕਦਮ ਸਾਫ਼ ਸਾਫ਼ ਗਲਾਸ ਲੈਣ ਤੋਂ ਬਾਅਦ ਉਹਨੂੰ ਭਰ ਲੈਣਾ ਤੁਸੀਂ ਗਲਾਸ ਨੂੰ। ਉਹਦੇ ਉੱਤੇ ਤੁਸੀਂ ਸਿਰਫ ਇਹੀ ਗੱਲ ਕਹਿਣੀ, ਯਾ ਖਵਾਜਾ ਅਲ ਮਦਦ, ਯਾ ਖਵਾਜਾ ਅਲ ਮਦਦ, ਯਾ ਖਵਾਜਾ ਅਲ ਮਦਦ। ਬਸ ਤੁਸੀਂ ਇਹੀ ਪੜ੍ਹਨਾ, ਯਾ ਖਵਾਜਾ ਅਲ ਮਦਦ, ਯਾ ਖਵਾਜਾ ਅਲ ਮਦਦ। ਇਹ ਕਲਮਾ ਤੁਸੀਂ 101 ਵਾਰ ਪੜ੍ਹਨਾ। 101 ਵਾਰ ਪੜ੍ਹ ਕੇ ਜਲ ਦੇ ਉੱਤੇ ਦਮ ਕਰ ਦੇਣਾ। ਦਮ ਕਰਨ ਦਾ ਮਤਲਬ ਕਿ ਜਲ ਦੇ ਉੱਤੇ ਫੂਕ ਮਾਰ ਦੇਣੀ, ਠੀਕ ਹੈ। ਬਸ ਇੱਕੋ ਵਾਰ ਫੂਕ ਮਾਰਨੀ ਹੈ, ਬਸ ਉਹ ਜਿਹੜਾ ਜਲ ਹੈ ਤੁਹਾਡਾ ਉਸੇ ਸਮੇਂ ਅੰਮ੍ਰਿਤ ਬਣ ਜਾਏਗਾ। ਜਦੋਂ ਅੰਮ੍ਰਿਤ ਬਣ ਗਿਆ, ਜਦੋਂ ਜਲ ਤਿਆਰ ਹੋ ਗਿਆ ਤੁਹਾਡਾ, ਫਿਰ ਤੁਸੀਂ ਉਸ ਜਲ ਨੂੰ ਛਿੜਕਣਾ ਸ਼ੁਰੂ ਕਰ ਦੇਣਾ, ਠੀਕ ਹੈ। ਇਹਨੂੰ ਉੱਦਾਂ ਵੀ ਤੁਸੀਂ ਇਸ ਕਲਮੇ ਨੂੰ ਪੜ੍ਹ ਕੇ ਜੇ ਮੰਨ ਲਓ ਆਪਾਂ ਨਹੀਂ ਸੌਣਾ ਵੀ ਸਵੇਰੇ ਸਵੇਰੇ ਸ਼ਾਮ ਇਹਨੂੰ ਉੱਦਾਂ ਵੀ ਆਪਾਂ ਜੇ ਘਰ ਦੇ ਵਿੱਚ ਜਲ ਦਾ ਛਿੱਟਾ ਦੇਈ ਜਾਈਏ ਤਾਂ ਵੀ ਸਾਡੇ ਘਰ ਦੇ ਵਿੱਚ ਬਰਕਤਾਂ ਰਹਿਣਗੀਆਂ, ਬਹੁਤ ਤਰੱਕੀਆਂ 'ਚ ਘਰ ਰਹੇਗਾ, ਸਾਡੇ ਘਰ ਦੇ ਵਿੱਚ ਕੋਈ ਇੱਲ ਬਲਾ ਨਹੀਂ ਆ ਸਕੇਗੀ। ਇਹਨੂੰ ਤਾਂ ਰੂਟੀਨ ਦੇ ਵਿੱਚ ਤੁਸੀਂ ਰੱਖ ਲਓ ਤਾਂ ਬਹੁਤ ਵਧੀਆ ਚੀਜ਼ ਹੈ ਇਹ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਜਿਹੜੇ ਖਵਾਜਾ ਸਾਹਿਬ ਨੂੰ ਮੰਨਦੇ ਉਹਨਾਂ ਨੂੰ ਪਤਾ ਹੈ। ਇਹਦੇ 'ਚ ਖਵਾਜਾ ਸਾਹਿਬ ਦਾ ਦਲੀਆ ਦੇ ਸਕਦੇ ਹੋ ਤੁਸੀਂ। ਇਹਦੇ ਵਿੱਚ ਨਹਿਰ ਦੇ ਕੰਢੇ 'ਤੇ ਜਾਣ ਦੀ ਲੋੜ ਨਹੀਂ ਪੈਂਦੀ। ਘਰ ਦੇ ਵਿੱਚ ਕੋਈ ਜਿੱਥੇ ਪਾਣੀ ਦਾ ਤੁਹਾਡਾ ਕੋਈ ਟੂਟੀ ਨਲਕਾ ਲੱਗਾ ਹੋਵੇ, ਉੱਥੇ ਇੱਕ ਦੀਵਾ ਬਣਾ ਕੇ ਆਟੇ ਦਾ ਦੀਵਾ ਬਣਾ ਕੇ ਤੇ ਦੇਸੀ ਘਿਓ ਦਾ ਥੋੜ੍ਹਾ ਜਿਹਾ ਪਾ ਲਓ। ਦੇਸੀ ਘਿਓ ਪਾ ਕੇ ਥੋੜ੍ਹਾ ਜਿਹਾ ਦਲੀਆ, 10 ਕੁ ਰੁਪਏ ਦਾ ਦਲੀਆ ਬਣਾ ਲਓ। ਦਲੀਆ ਬਣਾ ਕੇ ਉੱਥੇ ਭੋਗ ਲਓ। ਖਵਾਜਾ ਪੀਰ ਜੀ ਨੂੰ ਬੇਨਤੀ ਕਰੋ ਕਿ ਸਰਕਾਰ ਸਾਡੇ ਘਰ ਦੇ ਉੱਤੇ ਰਹਿਮਤ ਭਰਿਆ ਹੱਥ ਰੱਖੋ, ਸਾਡੇ ਘਰ 'ਤੇ ਹਾਜ਼ਰ ਨਾਜ਼ਰ ਰਹੋ, ਕਿਰਪਾ ਰੱਖੋ ਆਪਣੀ, ਅੰਗ ਸੰਗ ਸਹਾਈ ਰਹੋ, ਮਦਦ ਕਰੋ ਸਾਡੀ, ਸਾਡੀ ਤੋਂ ਕੋਈ ਗਲਤੀ ਹੋਈ ਸਾਡੀਆਂ ਗਲਤੀਆਂ ਨੂੰ ਮਾਫ ਕਰੋ, ਭੁੱਲਾਂ ਚੁੱਕਾਂ ਮਾਫ ਕਰੋ, ਕਿਰਪਾ ਕਰੋ। ਨਾਲ ਤੁਸੀਂ 2 ਅਗਰਬੱਤੀਆਂ ਜ਼ਰੂਰ ਲਾਉਣੀਆਂ ਉਦੋਂ ਜਦੋਂ ਘਰ ਦੇ ਵਿੱਚ ਤੁਸੀਂ ਜਲ ਇਹ ਆਪਣਾ ਦਲੀਆ ਦੇਣਾ ਐਤਵਾਰ ਨੂੰ, ਅਤੇ 5 ਐਤਵਾਰ ਦਲੀਏ ਦੇ ਦੇਣੇ ਆ, ਠੀਕ ਹੈ। ਅਤੇ ਉੱਦਾਂ ਬਾਅਦ ਵਿੱਚੋਂ ਜੇਠੇ ਐਤਵਾਰ ਨੂੰ ਦਲੀਆ ਦੇਣਾ ਆ। ਜੇ ਲਗਾਤਾਰ ਤੁਸੀਂ ਇਹਨੂੰ ਕਰਦੇ ਰਹੇ ਅਤੇ ਤੁਸੀਂ ਦੇਖਿਓ ਫਿਰ ਤੁਹਾਡੇ ਜਦੋਂ ਤੁਸੀਂ ਇਹ ਜਲ ਪਾਉਣਾ ਸ਼ੁਰੂ ਕਰ ਦਿੱਤਾ, ਤੁਹਾਡੇ ਘਰ ਦੇ ਵਿੱਚ ਕਿੰਨੀ ਕੁ ਬਰਕਤ ਆ ਜਾਣੀ ਆ। ਤੁਹਾਨੂੰ ਖੁਦ ਨੂੰ ਆਪ ਨੂੰ ਨਹੀਂ ਪਤਾ ਚੱਲਣਾ ਕਿ ਇਸ ਜਲ ਦੀ ਕਿ ਐਡੀ ਵੱਡੀ ਤਾਕਤ ਇਸ ਜਲ ਦੇ ਨਾਲ ਸਾਡੇ ਵਿੱਚ ਆ ਚੁੱਕੀ ਆ। ਜਿੱਦਾਂ ਤੁਹਾਨੂੰ ਦੱਸਿਆ ਇਹ ਅੰਮ੍ਰਿਤ ਬਣ ਜਾਂਦਾ ਆ। ਬਾਕੀ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ, ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਵਹਿਮ ਕਰਨ ਦੀ ਲੋੜ ਨਹੀਂ ਗੀ, ਨਾ ਇਹਦੇ ਬਾਰੇ ਦੱਸਣਾ ਕੁਛ ਵੀ ਅਸੀਂ ਕੀ ਕੀਤਾ ਜਾਂ ਕਿਹੜਾ ਕੀ ਕਲਮਾ ਪੜ੍ਹਿਆ ਜਾਂ ਕੀ ਨਹੀਂ। ਬਸ ਇੰਨਾ ਕਰਨ ਦੇ ਨਾਲ ਹੀ ਤੁਹਾਡੇ 'ਤੇ ਖਵਾਜਾ ਸਾਹਿਬ ਦੀ ਜਿਹੜੀ ਮਿਹਰ ਆ ਪੂਰੀ ਰਹੇਗੀ, ਤੁਹਾਡੇ ਸਾਰੇ ਕੰਮ ਰਾਸ ਹੋ ਜਾਣਗੇ। ਕਿਸੇ ਤੋਂ ਘਬਰਾਉਣ ਦੀ ਜਾਂ ਕਿਸੇ ਪਾਸੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਗੀ, ਜਿੱਦਾਂ ਤੁਹਾਨੂੰ ਮੈਂ ਦੱਸ ਚੁੱਕਾ ਹਾਂ। ਬਾਕੀ ਕੋਈ ਗੱਲਬਾਤ ਹੋਈ, ਜੇ ਕੋਈ ਤੁਹਾਨੂੰ ਕੋਈ ਡਾਊਟ ਹੋਇਆ ਜਾਂ ਕੋਈ ਕਰਕੇ ਤੁਹਾਨੂੰ ਇਹਦਾ ਕੋਈ ਚਮਤਕਾਰ ਦਿਖਿਆ, ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰਿਓ। ਅਤੇ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।